ਉਹਦੇ ਅੱਗੇ ਲੰਘ ਗਏ ਪੰਜ ਪਿਆਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੇ ਜੋੜੇ ਤਾਰ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਰਬਾਰ ਸਿੰਘ ਦੇ ਜਗਜੀਤ ਸਿੰਘ ਦੇ ਨਾਮ ਤੋਂ ਪਾਇਆ ਹੈ।
ਵਿਆਜ ਇਸ ਤਰ੍ਹਾਂ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਜਿਹੜਾ ਉਹ ਪਿਆਰਾ ਹੈ। ਕਾਲੀ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਉਂਕਿ ਤੁਹਾਡੇ ਦਰ ਦੇ ਉੱਤੇ ਕਿਸੇ ਚੀਜ਼ ਦਾ ਘਾਟਾ ਨਹੀਂ। ਗੁਰੂ ਕੀਆਂ ਗੁੱਜਰ ਕੌਰ ਨੂੰ ਆਖਿਆ ਸੀ ਕਿ ਜੇ ਪੁੱਤਰ ਦੀ ਦਾਤ ਲੈਣੀ ਆ ਤੇ ਸੇਵਾ ਕਰੋ। ਤੇ ਮਾਤਾ ਜੀ ਨੇ ਪਾਠ ਕਰਾਇਆ, ਅਖੰਡ ਪਾਠ ਕਰਾਇਆ, ਆਪ ਚੱਕੀ ਪੀਹ ਕੇ, ਆਟਾ ਪੀਹ ਕੇ ਪ੍ਰਸ਼ਾਦੇ ਛਕਾਉਂਦੇ ਰਹੇ। ਤਾਂ ਹੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਤਾਂ ਬਹੁਤ ਜੋਗ ਸਾਧਨਾ ਸਾਧਾ, ਤਿੰਨ ਲੋਕੀ ਲੱਖ ਸੇਵਾ, ਤਾਂ ਤੇ ਸਾਨੂੰ।
ਇਹ ਪਿੰਡ ਭੋਏ ਨਗਰ ਦੇ ਵਿੱਚ ਸੰਗਤ ਪਹੁੰਚੀ ਹੈ ਬਾਬੇ ਮਹਿਮੇ ਚੱਕ ਦੀ। ਬਹੁਤ ਹੀ ਸੰਗਤਾਂ ਚੰਗੀ ਤਰ੍ਹਾਂ ਇੱਥੇ ਲੈ ਕੇ ਰੁਕਵਾਈ ਤੋਂ ਅੱਗੇ ਤੱਕ ਹੀ ਟਰਾਲੀਆਂ ਆ ਰਹੀਆਂ।